AirIndia ਦਾ ਤੁਹਾਨੂੰ ਆਪਾਂ ਨੂੰ ਖੜਿਆਂ ਨੂੰ ਦੋ ਘੰਟੇ ਤੋਂ ਉੱਤੇ ਹੋ ਗਏ।
ਭਾਜੀ, ਐਕਸਪੀਰੀਅੰਸ ਤਾਂ ਸਭ ਤੋਂ ਮਾੜਾ ਹੀ ਇਹਨਾਂ ਦਾ। ਅਸੀਂ ਤੇ ਆਪ ਬੱਚੇ ਪਰੇਸ਼ਾਨ ਹੋ ਰਹੇ ਸਾਰੇ ਵਿਚਾਰੇ, ਬਹੁਤ ਬੁਰਾ ਹਾਲ ਹੈ।
સાંભળ પેલા તું પેલા સાંભળ, હું કહું એ ફ્લાઇટ છે ને
ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ AirIndia ਤੇ ਆਉਂਦੇ।
ਕਦੇ ਨਹੀਂ ਆਉਣਾ।
ਕਦੇ ਵੀ ਭਾਜੀ, ਕਦੇ ਵੀ ਨਹੀਂ।
ਇਹਨੇ ਵੀ ਨਹੀਂ ਆਉਣਾ। ਇਹ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਉਹ ਨਹੀਂ ਆਉਂਦਾ। ਮੈਂ ਆ ਖੜੇ AirIndia ਵਾਲੇ, ਕਹਿੰਦੇ ਕਰਨ ਨਹੀਂ ਦੇਣੀ ਗੱਲ। ਹਾਂਜੀ, ਤੁਸੀਂ ਆਓਗੇ AirIndia ਤੇ ਮੁੜ ਕੇ?
ਹਾਂਜੀ ਸਰ ਜੀ।
AirIndia ਤੇ ਆਏਗਾ, ਮੁੜ ਕੇ ਆਏਗਾ?
AirIndia ਦੇ ਮੁਸ਼ਕਲ ਹੈ ਜੀ ਹੁਣ। ਦੂਜੀ ਵਾਰ ਇਹ ਮੇਰਾ ਐਕਸਪੀਰੀਅੰਸ ਹੈ, ਦੋਵੇਂ ਵਾਰ ਖਰਾਬ ਹੈ।
ਕੀ ਕਰ ਰਹੇ ਨੇ ਇਹ?
ਇਹ ਬਹੁਤ ਪਰੇਸ਼ਾਨ ਕਰ ਰਿਹਾ ਜੀ। ਇੱਕ ਘੰਟਾ ਪਹਿਲਾਂ ਨੇ ਇਨਫੋਰਮ ਕੀਤਾ ਕਿ ਸਾਨੂੰ ਤੁਹਾਡੀ ਫਲਾਈਟ ਡਿਲੇ ਹੋ ਗਈ ਹੈ, ਸਿੱਧਾ ਬਾਰਾਂ ਘੰਟੇ। ਇੱਕ ਦੋ ਘੰਟੇ ਬੰਦਾ ਮੈਨੇਜ ਕਰ ਲੈਂਦਾ, ਪਰ ਇੰਨਾ ਕੁ ਨਹੀਂਗਾ ਬੰਦੇ ਤੋਂ ਸਬਰ ਹੁੰਦਾ ਬਈ।
ਸਵੇਰ ਪਹਿਲੋਂ ਅਹ, ਆਏ ਆ, ਪਹਿਲੋਂ ਬੋਰਡਿੰਗ ਲਈ ਖੜੇ ਰਹੇ ਆ, ਫਿਰ ਸਿਕਿਉਰਿਟੀ ਲਈ। ਬਜ਼ੁਰਗ ਆਪਾਂ ਤੇ ਖੜ ਜਾਂਦੇ, ਬਜ਼ੁਰਗਾਂ ਲਈ ਬਹੁਤ ਟਫ ਆ।
ਐਕਸਪੀਰੀਅੰਸ ਹੈ ਇੱਥੇ AirIndia ਦਾ।
ਬੈਡ ਐਕਸਪੀਰੀਅੰਸ ਹੀ ਹੋ ਰਿਹਾ।
ਐਵੇਂ ਝੂਠ ਬੋਲੀ ਜਾਂਦੇ ਆ, ਭੇਜਦੇ ਆ।
ਕੀ ਕਹਿੰਦੇ ਬਾਈ ਜੀ?
ਉਹ ਮੈਡਮ ਕਿੱਥੇ ਗਏ? ਇਹਨਾਂ ਨੇ ਗੱਲ ਕੀਤੀ ਆ।
ਨਹੀਂ, ਹੁਣ ਕੋਈ ਰਾਹ ਪਾਇਆ?
ਪੁੱਛ ਲੈਂਦੇ ਮੈਡਮ।
ਕੋਈ ਰਾਹ ਪਾਇਆ?
ਉਹੀ ਉੱਥੇ ਗੁੜਗਾਉਂ ਕਹਿੰਦੇ ਆ।
ਗੁੜਗਾਉਂ ਦਾ ਤਾਂ ਪੈਂਤੀ ਕੁ ਮਿੰਟ ਦਾ ਰਸਤਾ ਕਹਿੰਦੇ।
ਉਹੀ ਆ, ਹਾਂ।
ਹੋਏ ਤਾਂ ਠੀਕ ਹੈ, ਜ਼ਿਆਦਾ ਨਹੀਂ।
ਜਾ ਕੇ ਉੱਥੇ ਬਸ ਉਹ
क्या होगा भाई, कुछ कर रहे हो?
दस पंद्रह मिनट लगेंगे बस।
ओ, पंद्रह मिनट लगेंगे अभी और। ਹਾਂਜੀ, ਕੀ ਚੱਲ ਰਿਹਾ?
ਚੱਲ ਇਹ ਰਿਹਾ ਵੀ ਆਂਦੇ ਆ ਵੀ ਹੁਣ ਅੰਦਰ ਵਾਲੇ ਵੀ ਬੰਦੇ ਬਾਹਰ ਕੱਢਣ ਦੇ ਆ, ਤੇ ਵੇਖੋ ਜੇ ਬੱਸ ਆਉਂਦੀ ਹੈ ਕਿ ਨਹੀਂ। ਦੁਖੀ ਕਰਨ ਦੇ ਵੈਸੇ।
ਦੁਖੀ ਕਰਨ ਹੋਇਆ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਹਾਂਜੀ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਐਕਸਪੀਰੀਅੰਸ ਹੈ AirIndia ਦਾ ਤੁਹਾਨੂੰ ਆਪਾਂ ਨੂੰ ਖੜਿਆਂ ਨੂੰ ਦੋ ਘੰਟੇ ਤੋਂ ਉੱਤੇ ਹੋ ਗਏ।
ਭਾਜੀ, ਐਕਸਪੀਰੀਅੰਸ ਤਾਂ ਸਭ ਤੋਂ ਮਾੜਾ ਹੀ ਇਹਨਾਂ ਦਾ। ਅਸੀਂ ਤੇ ਆਪ ਬੱਚੇ ਪਰੇਸ਼ਾਨ ਹੋ ਰਹੇ ਸਾਰੇ
સાંભળ પેલા તું પેલા સાંભળ, હું કહું એ ફ્લાઇટ છે ને
ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ AirIndia ਤੇ ਆਉਂਦੇ।
ਕਦੇ ਨਹੀਂ ਆਉਣਾ।
ਕਦੇ ਵੀ ਭਾਜੀ, ਕਦੇ ਵੀ ਨਹੀਂ।
ਇਹਨੇ ਵੀ ਨਹੀਂ ਆਉਣਾ। ਇਹ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਉਹ ਨਹੀਂ ਆਉਂਦਾ।
ਇੰਨਾ ਪਰ ਇੰਨਾ ਕੁ ਨਹੀਂਗਾ ਬੰਦੇ ਤੋਂ ਸਬਰ ਹੁੰਦਾ ਬਈ।
ਸਵੇਰ ਪਹਿਲੋਂ ਅਹ, ਆਏ ਆ, ਪਹਿਲੋਂ ਬੋਰਡਿੰਗ ਲਈ ਖੜੇ ਰਹੇ ਆ, ਫਿਰ ਸਿਕਿਉਰਿਟੀ ਲਈ। ਬਜ਼ੁਰਗ ਆਪਾਂ ਤੇ ਖੜ ਜਾਂਦੇ, ਬਜ਼ੁਰਗਾਂ ਲਈ ਬਹੁਤ ਟਫ ਆ।
ਐਕਸਪੀਰੀਅੰਸ ਹੈ ਇੱਥੇ AirIndia ਦਾ।
ਬੈਡ ਐਕਸਪੀਰੀਅੰਸ ਹੀ ਹੋ ਰਿਹਾ।
ਐਵੇਂ ਝੂਠ ਬੋਲੀ ਜਾਂਦੇ ਆ, ਭੇਜਦੇ ਆ।
ਕੀ ਕਹਿੰਦੇ ਬਾਈ ਜੀ?
ਉਹ ਮੈਡਮ ਕਿੱਥੇ ਗਏ? ਇਹਨਾਂ ਨੇ ਗੱਲ ਕੀਤੀ ਆ।
ਨਹੀਂ, ਹੁਣ ਕੋਈ ਰਾਹ ਪਾਇਆ?
ਪੁੱਛ ਲੈਂਦੇ ਮੈਡਮ।
ਕੋਈ ਰਾਹ ਪਾਇਆ?
ਉਹੀ ਉੱਥੇ ਗੁੜਗਾਉਂ ਕਹਿੰਦੇ ਆ।
ਗੁੜਗਾਉਂ ਦਾ ਤਾਂ ਪੈਂਤੀ ਕੁ ਮਿੰਟ ਦਾ ਰਸਤਾ ਕਹਿੰਦੇ।
ਉਹੀ ਆ, ਹਾਂ।
ਹੋਏ ਤਾਂ ਠੀਕ ਹੈ, ਜ਼ਿਆਦਾ ਨਹੀਂ।
ਜਾ ਕੇ ਉੱਥੇ ਬਸ ਉਹ।
क्या होगा भाई, कुछ कर रहे हो?
पंद्रह मिनट लगेंगे बस।
और पंद्रह मिनट लगेंगे अभी और। ਹਾਂਜੀ, ਕੀ ਚੱਲ ਰਿਹਾ?
ਚੱਲ ਇਹ ਰਿਹਾ ਵੀ ਆਂਦੇ ਆ ਵੀ ਹੁਣ ਅੰਦਰ ਵਾਲੇ ਵੀ ਬੰਦੇ ਬਾਹਰ ਕੱਢਣ ਡੇ ਆ, ਤੇ ਵੇਖੋ ਜੇ ਬੱਸ ਆਉਂਦੀ ਹੈ ਕਿ ਨਹੀਂ। ਦੁਖੀ ਕਰਨ ਡੇ ਵੈਸੇ ਤੇ।
ਦੁਖੀ ਕਰਨ ਹੋਇਆ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਹਾਂਜੀ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਐਕਸਪੀਰੀਅੰਸ ਹੈ AirIndia ਦਾ ਤੁਹਾਨੂੰ, ਆਪਾਂ ਨੂੰ ਖੜਿਆਂ ਨੂੰ ਦੋ ਘੰਟੇ ਤੋਂ ਉੱਤੇ ਹੋ ਗਏ।
ਭਾਜੀ, ਐਕਸਪੀਰੀਅੰਸ ਤਾਂ ਸਭ ਤੋਂ ਮਾੜਾ ਹੀ ਇਹਨਾਂ ਦਾ। ਅਸੀਂ ਤੇ ਆਪ ਬੱਚੇ ਪਰੇਸ਼ਾਨ ਹੋ ਰਹੇ ਸਾਰੇ ਵਿਚਾਰੇ, ਬਹੁਤ ਬੁਰਾ ਹਾਲ ਆ। ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ AirIndia ਤੇ ਆਉਂਦੇ।
ਕਦੇ ਨਹੀਂ ਆਉਣਾ?
ਕਦੇ ਵੀ ਭਾਜੀ, ਕਦੇ ਵੀ ਨਹੀਂ।
ਇਹਨੇ ਵੀ ਨਹੀਂ ਆਉਣਾ। ਇਹ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਉਹ ਨਹੀਂ ਆਉਂਦਾ। ਮੈਂ ਆ ਖੜੇ AirIndia ਵਾਲੇ ਕਹਿੰਦੇ ਕਰਨ ਨਹੀਂ ਦੇਣੀ ਗੱਲ। ਹਾਂਜੀ, ਤੁਸੀਂ ਆਓਗੇ AirIndia ਤੇ ਮੁੜ ਕੇ?
ਹਾਂਜੀ ਸਰ ਜੀ।
AirIndia ਤੇ ਆਏਗਾ, ਮੁੜ ਕੇ ਆਏਗਾ?
AirIndia ਦੇ ਮੁਸ਼ਕਲ ਹੈ ਜੀ ਹੁਣ। ਦੂਜੀ ਵਾਰ ਇਹ ਮੇਰਾ ਐਕਸਪੀਰੀਅੰਸ ਹੈ, ਦੋਵੇਂ ਵਾਰ ਖਰਾਬ ਹੈ।
ਕੀ ਕਰ ਰਹੇ ਨੇ ਇਹ?
ਇਹ ਬਹੁਤ ਪਰੇਸ਼ਾਨ ਕਰ ਰਿਹਾ ਜੀ। ਇੱਕ ਘੰਟਾ ਪਹਿਲਾਂ ਨੇ ਇਨਫੋਰਮ ਕੀਤਾ ਕਿ ਸਾਨੂੰ ਤੁਹਾਡੀ ਫਲਾਈਟ ਡਿਲੇ ਹੋ ਗਈ ਹੈ, ਸਿੱਧਾ ਬਾਰਾਂ ਘੰਟੇ। ਇੱਕ ਦੋ ਘੰਟੇ ਬੰਦਾ ਮੈਨੇਜ ਕਰ ਲੈਂਦਾ, ਪਰ ਇੰਨਾ ਕੁ ਨਹੀਂਗਾ ਬੰਦੇ ਤੋਂ ਸਬਰ ਹੁੰਦਾ ਬਈ।
ਸਵੇਰ ਪਹਿਲੋਂ ਅਹ, ਆਏ ਆ, ਪਹਿਲੋਂ ਬੋਰਡਿੰਗ ਲਈ ਖੜੇ ਰਹੇ ਆ, ਫਿਰ ਸਿਕਿਉਰਿਟੀ ਲਈ। ਬਜ਼ੁਰਗ ਆਪਾਂ ਤੇ ਖੜ ਜਾਂਦੇ, ਬਜ਼ੁਰਗਾਂ ਲਈ ਬਹੁਤ ਟਫ ਆ।
ਐਕਸਪੀਰੀਅੰਸ ਹੈ ਇੱਥੇ AirIndia ਦਾ।
ਬੈਡ ਐਕਸਪੀਰੀਅੰਸ ਹੀ ਹੋ ਰਿਹਾ।
ਐਵੇਂ ਝੂਠ ਬੋਲੀ ਜਾਂਦੇ ਆ, ਭੇਜਦੇ ਆ।
ਕੀ ਕਹਿੰਦੇ ਬਾਈ ਜੀ?